ਜਨਤਾ ਪਾਰਟੀ ਜੋ 2027 ਤੱਕ ਆਪਣੇ ਆਪ ਨੂੰ ਪੰਜਾਬ ਦੇ ਵਿੱਚ ਇੱਕ ਵੱਡੀ ਪਾਰਟੀ ਦੇ ਰੂਪ ਵਿੱਚ ਦੇਖਣਾ ਚਾਹ ਰਹੀ ਹੈ, ਉਸ ਨੇ ravneetbittu ਜੋ ਕਿ ਲੁਧਿਆਣਾ ਤੋਂ ਲੋਕ ਸਭਾ ਚੋਣ ਹਾਰੇ ਨੇ, ਉਸ ਨੂੰ ਮੰਤਰੀ ਵੀ ਬਣਾ ਦਿੱਤਾ ਹੈ। ਤੇ ravneetbittu ਨੇ ਹੁਣ ਇੱਕ ਯੂ ਟਰਨ ਲਈ ਹੈ। ਉਸ ਨੇ ਕਿਹਾ ਕਿ ਜੇਕਰ ਬੰਦੀ ਸਿੰਘਾਂ, ਬਲਵੰਤ ਸਿੰਘ ਮਾਮਲੇ ਦੇ ਵਿੱਚ ਜਾਂ ਕਿਸਾਨਾਂ ਦੇ ਮਾਮਲੇ ਦੇ ਵਿੱਚ ਸਰਕਾਰ ਕੋਈ ਕਦਮ ਚੁੱਕਦੀ ਹੈ ਤਾਂ ਉਹ ਉਸ ਦੇ ਵਿੱਚ ਰੁਕਾਵਟ ਨਹੀਂ ਬਣਨਗੇ। ਇਸ ਸਾਰੀ ਘਟਨਾਕ੍ਰਮ ਦੇ ਵਿੱਚ ਕੀ ਭਾਰਤੀ ਜਨਤਾ ਪਾਰਟੀ ਕੀ ਪੈਂਤੜਾ ਲੈ ਰਹੀ ਹੈ, ਇਸ ਸੰਬੰਧ ਵਿੱਚ ਅਸੀਂ ਪ੍ਰਸਿੱਧ ਪੱਤਰਕਾਰ, ਟਿੱਪਣੀਕਾਰ ਗੁਰਮੀਤ ਸਿੰਘ ਪਲਾਹੀ ਉਹਨਾਂ ਨਾਲ ਗੱਲਬਾਤ ਕੀਤੀ ਹੈ। ਪਲਾਹੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਲਾਹੀ ਸਾਹਿਬ, ਇਹ ਜੋ ਭਾਰਤੀ ਜਨਤਾ ਪਾਰਟੀ ਇਸ ਸਮੇਂ ਪੈਂਤੜੇ ਲੈ ਰਹੀ ਹੈ, ਇਹਦੇ ਪਿੱਛੇ ਕੀ ਸਿਆਸਤ ਹੈ?
ਅਸਲ ਵਿੱਚ ਦੇਖੋ, ਗੱਲ ਇਹ ਆ ਵੀ ਭਾਰਤੀ ਜਨਤਾ ਪਾਰਟੀ ਹਰ ਹੀਲੇ ਪੰਜਾਬ ਨੂੰ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦੀ ਹੈ ਸਿਆਸੀ ਤੌਰ ਤੇ।
ਜੀ ਜੀ ਜੀ।
ਇੱਕ ਸਰਹੱਦੀ ਸੂਬਾ ਹੋਣ ਦੇ ਨਾਤੇ ਵੀ ਤੇ ਇੱਕ ਆਪਣੀ ਉਸ ਫਿਤਰਤ ਤੇ ਉਹਨਾਂ ਜਿਹੜੀਆਂ ਫਿਤਰਤ ਕਾਰਨ ਜਿਹੜੀਆਂ ਇਹਨਾਂ ਦੀਆਂ ਪੰਜਾਬ ਦੇ ਲੋਕਾਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਤਫਰਕਾਤ ਹੋਏ ਨੇ ਔਰ ਜਿਹੜੀ ਸੱਟ ਉਹਨਾਂ ਨੂੰ ਖਾਸ ਤੌਰ ਤੇ ਕਿਸਾਨ ਅੰਦੋਲਨ ਦੇ ਦਰਮਿਆਨ ਵੱਜੀ ਆ, ਉਹ ਸਾਰੇ ਕੁਝ ਨੂੰ ਥਾਵਾਂ ਕਰਨ ਲਈ, ਥਾਂ ਸਿਰ ਕਰਨ ਲਈ ਉਹਨਾਂ ਨੇ ਨੈਸ਼ਨਲ ਪੱਧਰ ਦੇ ਉੱਤੇ ਆਪਣਾ ਇੱਕ ਪ੍ਰੋਜੈਕਟ ਜਿਹੜਾ ਹੈ ਉਲੀਕਿਆ ਹੋਇਆ।
ਹੂੰ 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 ਜੀ।
ਇਸ ਦੇ ਮੱਦੇਨਜ਼ਰ ਤੁਸੀਂ ਦੇਖੋ ਵੀ ਚੋਣਾਂ ਦੇ ਵਿੱਚ 2024 ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਹਰ ਹੀਲਾ ਵਰਤ ਕੇ ਇੱਥੇ ਵੱਖੋ ਵੱਖਰੀਆਂ ਪਾਰਟੀਆਂ ਦੇ ਵੱਡੇ ਤੋਂ ਵੱਡੇ ਨੇਤਾ, ਜਿਹਦੇ ਵਿੱਚ ਮੁੱਖ ਮੰਤਰੀ, ਪ੍ਰਧਾਨ ਆਉਂਦੇ ਰਹੇ ਨੇ, ਉਹਨਾਂ ਨੂੰ ਆਪਣੇ ਪਾਲੇ ਵਿੱਚ ਕਰ ਲਿਆ।
ਜੀ।
ਇਹ ਕਰਨ ਦਾ ਮੰਤਵ ਕੀ ਸੀ?
ਜੀ।
ਉਹਨਾਂ ਦੀ ਆਪਣੀ ਪਾਰਟੀ ਹੈ, ਇੱਕ ਸੰਗਠਿਤ ਪਾਰਟੀ ਹੈ, ਪਾਰਟੀ ਦਾ ਕਾਡਰ ਹੈ।
ਹੂੰ ਹੂੰ
ਉਹ ਪਾਰਟੀ ਦਾ ਕਾਡਰ ਜਿਹੜਾ ਹੈ ਆਪਣੇ ਢੰਗ ਦੇ ਨਾਲ ਕੰਮ ਵੀ ਕਰ ਰਿਹਾ, RSS ਵੀ ਉਹਨਾਂ ਦੀ ਬੈਕ ਤੇ ਕੰਮ ਕਰ ਰਹੀ ਹੈ, ਪਰ ਫਿਰ ਵੀ ਉਹਨਾਂ ਨੇ ਇਹ ਪੈਂਤੜਾ ਅਖਤਿਆਰ ਕਿਉਂ ਕੀਤਾ?
ਹੂੰ ਜੀ ਜੀ।
ਤੁਸੀਂ ਦੇਖਿਆ ਵੀ ਪਿਛਲੇ ਸਮੇਂ ਦੇ ਵਿੱਚ ਜਦੋਂ ਬਾਦਲਾਂ ਦੇ ਨਾਲ ਭਾਜਪਾ ਦੀ ਚੰਗੀ ਬਣਦੀ ਸੀ, ਉਸ ਵੇਲੇ ਤਾਂ ਇਸ ਕਿਸਮ ਦੀ ਗੱਲ ਜਿਹੜੀ ਆ ਉਹਨਾਂ ਵੱਲੋਂ ਨਹੀਂ ਕੀਤੀ ਗਈ। ਸਗੋਂ ਕੋਸ਼ਿਸ਼ ਇਹ ਉਹਨਾਂ ਦੀ ਹੁੰਦੀ ਸੀ ਵੀ ਪੰਜਾਬ ਦੇ ਵਿੱਚ ਉਹਨਾਂ ਦੇ ਅਨੁਸਾਰ ਜਿਹੜੇ ਜੁਝਾਰੂ ਨੇ ਉਹਨਾਂ ਨੂੰ ਕਾਬੂ ਰੱਖਣ ਲਈ ਉਹ ਬਾਦਲਾਂ ਨੂੰ ਵਰਤਦੇ ਰਹੇ ਤੇ ਉਹਦੇ ਹਿਸਾਬ ਦੇ ਨਾਲ ਕੰਮ ਕਰਦੇ ਰਹੇ।
ਜੀ ਜੀ।
ਪਰ ਅੱਜ ਸਥਿਤੀਆਂ ਕਿੰਨੀਆਂ ਬਦਲ ਗਈਆਂ ਨੇ।
ਜੀ।
ਉਹਨਾਂ ਨੂੰ ਉਤਸ਼ਾਹ ਮਿਲਿਆ ਹੈ, ਉਹਨਾਂ ਵੋਟ ਬੈਂਕ ਜਿਹੜੀ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ, ਅਕਾਲੀ ਦਲ ਨਾਲੋਂ ਵੀ ਵੱਧ ਵੋਟਾਂ ਜਿਹੜੀਆਂ ਨੇ, ਪਰਸੈਂਟੇਜ ਵੋਟਾਂ ਜਿਹੜੀਆਂ ਨੇ ਉਹਨਾਂ ਨੇ ਪ੍ਰਾਪਤ ਕਰ ਲਈਆਂ ਨੇ।
ਜੀ ਜੀ।
ਨਾਲ ਉਤਸ਼ਾਹ ਉਹਨਾਂ ਦਾ ਬਣਿਆ।
ਜੀ।
ਇਸ ਤੋਂ ਅਗਲੀ ਗੱਲ ਹੈ ਕਿ ਉਹਨਾਂ ਨੂੰ ਇਹੋ ਜਿਹੇ ਬੰਦੇ ਬਿੱਟੂ ਵਰਗੇ ਚਾਹੀਦੇ ਸੀ ਜਿਨ੍ਹਾਂ ਨੂੰ ਉਹਨਾਂ ਨੇ ਹਾਰਨ ਤੋਂ ਬਾਅਦ ਵੀ ਮੰਤਰੀ ਬਣਾ ਲਿਆ। ਇਹ ਇੱਕ ਗੱਲ ਦੱਸਣ ਵਾਲੀ ਆ ਕਿ ਭਾਵੇਂ ਬਿੱਟੂ ਹਾਰੇ ਨੇ ਪਰ 3 ਲੱਖ ਵੋਟਾਂ ਲੈ ਗਏ ਨੇ ਔਰ ਭਾਜਪਾ ਦੇ ਜਿੰਨੇ ਕੈਂਡੀਡੇਟ ਖੜੇ ਹੋਏ ਉਹਨਾਂ ਵਿੱਚੋਂ ਸਭ ਤੋਂ ਵੱਧ ਵੋਟਾਂ ਲੈਣ ਵਾਲਾ ravneetbittu ਰਿਹਾ।
ਜੀ।
ਤੋ ਇੱਕ ਦੂਸਰੀ ਗੱਲ ਹੈ ਵੀ ਉਹ ਬੜਾ ਬੜਬੋਲਾ ਹੈ, ਢੰਗ ਤਰੀਕੇ ਦੇ ਨਾਲ ਗੱਲ ਕਰਨ ਦੀ ਬਜਾਏ ਉਹਦੀ ਬੋਲਚਾਲ ਬੜੀ ਤਿੱਖੀ ਸਾਨੂੰ ਦਿਸਦੀ ਰਹੀ ਹੈ ਸਮੇਂ ਸਮੇਂ ਦੇ ਵਿੱਚ, ਜਦੋਂ ਉਹਨਾਂ ਨੇ ਇਲੈਕਸ਼ਨ ਵੀ ਲੜੀ ਹੈ, ਆਪਣੇ ਵਿਰੋਧੀਆਂ ਨੂੰ ਬਰਾਬਰ ਦਾ ਉਹਨਾਂ ਨੇ ਟਕਰਾਅ ਦੇ ਵਿੱਚ ਉਹ ਸਾਰੀਆਂ ਸਥਿਤੀਆਂ ਦੇ ਵਿੱਚ ਇਹਨਾਂ ਸਮਿਆਂ ਦੇ ਵਿੱਚ ਵਿਚਰਦਾ ਰਿਹਾ।
ਜੀ। ਜੀ ਜੀ ਜੀ।
ਹੁਣ ਤੁਸੀਂ ਦੱਸੋ ਵੀ ਉਹ ਵਿਅਕਤੀ ਜਿਹੜਾ ਕਦੇ ਆਪਣੇ ਬਾਪੂ ਆਪਣੇ ਬੇਅੰਤ ਸਿੰਘ ਉਹਨਾਂ ਦੇ ਜਿਹੜੇ ਉਹਨਾਂ ਦੇ ਬਜ਼ੁਰਗ ਸਨ, ਉਹਨਾਂ ਦੇ ਮਾਮਲੇ ਦੇ ਉੱਤੇ ਬੜਾ ਸਖਤ ਪੈਂਤੜਾ ਅਖਤਿਆਰ ਕਰਦਾ ਰਿਹਾ।
ਦਾਦਾ ਜੀ ਹੂੰ ਜੀ ਜੀ।
ਉਸ ਤੋਂ ਬਾਅਦ ਉਹਨੇ ਵੱਖੋ ਵੱਖਰੇ ਸਮਿਆਂ ਦੇ ਵਿੱਚ ਜਿਹੜੇ ਸਿੰਘ ਨੇ, bandisingh ਨੇ ਜਾਂ ਹੋਰ ਲੋਕ ਨੇ ਅੰਦਰ ਨੇ ਆਪਣੀ, ਉਹ ਕਹਿੰਦੇ ਵੀ ਆਪਣੀ ਸਜ਼ਾ ਜਿਹੜੀ ਆ ਪੂਰੀ ਕਰ ਚੁੱਕੇ ਨੇ, ਪਰ ਉਹਦਾ ਸਟੈਂਡ ਇਹ ਸੀ ਵੀ ਇਹ ਬਾਹਰ ਨਹੀਂ ਆਉਣੇ ਚਾਹੀਦੇ, ਪੰਜਾਬ ਦੀ ਫਿਜ਼ਾ ਜਿਹੜੀ ਆ ਖਰਾਬ ਹੋ ਜਾਏਗੀ ਜਦੋਂ ਕਾਂਗਰਸ ਵਿੱਚ।
ਜੀ ਜੀ।
ਪਰ ਹੁਣ ਉਹਨੇ ਯਕਦਮ ਯੂ ਟਰਨ ਲਿਆ।
ਹਾਂਜੀ।
ਯਕਦਮ ਯੂ ਟਰਨ ਵਾਲਾ ਲੈਣ ਵਾਲਾ ਨੇਤਾ ਇਕੱਲਾ ਬਿੱਟੂ ਨਹੀਂ ਹੈ।
ਹਾਂਜੀ ਹਾਂ।
ਤੁਸੀਂ ਦੇਖੋ ਵੀ ਜਿਸ ਵੇਲੇ ਰਾਹੁਲ ਗਾਂਧੀ ਉਹਨਾਂ ਦੇ ਪਿਤਾ ਨੂੰ ਮਾਰ ਦਿੱਤਾ ਗਿਆ, ਉਹਨਾਂ ਦੇ ਸੰਬੰਧ ਵਿੱਚ ਉਹਨਾਂ ਨੇ ਵੀ ਉਸ ਸ਼ਖਸ ਨੂੰ ਜਾਂ ਉਹ ਸ਼ਖਸ ਜਿਹੜੀ ਹੈਗੀ ਸੀ ਉਸ ਨੂੰ ਮਾਫ ਕਰਨਾ ਆਪਣੇ ਪਰਿਵਾਰ ਵੱਲੋਂ ਮਾਫ ਕਰ ਦਿੱਤਾ ਗਿਆ।
ਹਾਂ ਹਾਂ। ਜੀ ਜੀ।
ਇਹ ਸਿਆਸੀ ਪੈਂਤੜੇ ਨੇ ਜਿਹੜੇ ਸਮੇਂ-ਸਮੇਂ ਤੇ ਵੱਡੇ ਲੀਡਰ ਜਿਹੜੇ ਨੇ ਉਹ ਲੈਂਦੇ ਰਹੇ ਨੇ।
ਜੀ।
ਕਾਰਨ ਇਸ ਦਾ ਇਹ ਆ ਵੀ ਇਹ ਜਿਹੜੇ ਕਤਲ ਹੋਏ ਨੇ ਇਹ ਪਰਿਵਾਰਕ ਕਤਲ ਨਹੀਂ ਹੋਏ, ਕੋਈ ਪਰਿਵਾਰਕ ਦੁਸ਼ਮਣੀ ਕਰਕੇ ਨਹੀਂ ਹੋਏ, ਇਹ ਦੇ ਕਾਰਨ ਹੋਏ ਨੇ।
ਹਾਂਜੀ, ਇਹ ਪੋਲੀਟੀਕਲ ਹੋਏ। ਜੀ ਜੀ।
ਇਹ ਸਿਆਸੀ ਪਿੜ ਦੇ ਵਿੱਚ ਜਦੋਂ ਕੋਈ ਵਿਅਕਤੀ ਸਾਹਮਣੇ ਆਉਂਦੇ ਨੇ, ਆਪਣੇ ਢੰਗ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਬਦਲਾ ਲਊ ਕਾਰਵਾਈਆਂ ਕਹਿ ਲਓ, ਉਹਨਾਂ ਨੂੰ ਖਾੜਕੂ ਪੁਣੇ ਦੀਆਂ ਕਾਰਵਾਈਆਂ ਕਹਿ ਲਓ, ਇਹ ਕਿਸਮ ਦਾ ਜਿਹੜਾ ਵਿਚਾਰ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਆਉਂਦਾ, ਸਮੂਹਿਕ ਤੌਰ ਤੇ ਆਉਂਦਾ, ਉਸ ਵੇਲੇ ਇਹ ਸਿਆਸੀ ਰੌਂ ਦੇ ਵਿੱਚ ਇਸ ਕਿਸਮ ਦੀਆਂ ਗੱਲਾਂ ਹੋਈਆਂ ਵਾਪਰੀਆਂ ਆਪਾਂ ਨੂੰ ਦਿਸਦੀਆਂ ਨੇ।
ਜੀ ਜੀ
ਤੁਸੀਂ ਦੇਖੋ ਵੀ ਸ਼੍ਰੀਮਤੀ ਇੰਦਰਾ ਗਾਂਧੀ ਦੀ ਜਿਹੜੀ ਹੱਤਿਆ ਹੈ, ਉਸ ਦੇ ਸੰਦਰਭ ਦੇ ਵਿੱਚ ਵੀ ਆਪਾਂ ਨੂੰ ਇਹ ਗੱਲ ਦੇਖਣੀ ਪੜਦੀ ਹੈ।
ਜੀ ਜੀ
ਹੁਣ ਜਦੋਂ ravneetbittu ਨੇ ਵੀ ਇਹ ਪੈਂਤੜਾ ਅਖਤਿਆਰ ਕੀਤਾ ਹੈ, ਉਸ ਦੇ ਮਨ ਵਿੱਚ ਕੀ ਗੱਲ ਹੈ, ਇਹ ਦੇਖਣ ਵਾਲੀ ਹੈ।
ਜੀ ਜੀ।
ਉਹ ਪੰਜਾਬ ਦੀ ਲੀਡਰਸ਼ਿਪ ਆਉਣ ਵਾਲੇ ਸਮੇਂ ਵਿੱਚ ਸੰਭਾਲਣਾ ਚਾਹੁੰਦਾ ਤੇ ਇਹ ਕਹਿਣ ਤੋਂ ਉਹਨੇ ਕੋਈ ਦਰੇਗ ਨਹੀਂ ਕੀਤਾ ਵੀ ਸ਼ਾਇਦ ਮੈਂ ਅਗਲਾ ਮੁੱਖ ਮੰਤਰੀ ਹੋਊਂਗਾ।
ਪਰ ਪਲਾਹੀ ਸਾਹਿਬ, ravneetbittu ਜੇਕਰ ਮੁੱਖ ਮੰਤਰੀ ਬਣਨਾ ਵੀ ਚਾਹੁੰਦਾ ਹੈ, ਪਰ ਜਿਹੜੀ ਬਾਕੀ ਲੀਡਰਸ਼ਿਪ ਹੈ, ਜਿਹੜੀ ਹੁਣ ਤੱਕ ਟਾਟ ਵਿਛਾਉਂਦੀ ਰਹੀ ਹੈ, ਜਿਹੜੀ ਕੁਰਸੀਆਂ ਡਾਹੁੰਦੀ ਰਹੀ ਹੈ, ਉਹਦਾ ਕੀ ਬਣੂਗਾ? ਉਹਦੇ ਕਰਕੇ ਜਿਹੜਾ ਭਾਰਤੀ ਜਨਤਾ ਪਾਰਟੀ ਜਿਹੜੇ ਟਕਸਾਲੀ ਭਾਜਪਾਈ ਲੀਡਰ ਨੇ, ਉਹਨਾਂ ਦੇ ਵਿੱਚ ਨਿਰਾਸ਼ਾ ਨਹੀਂ ਫੈਲੂਗੀ?
ਦੇਖੋ, ਨਿਰਾਸ਼ਾ ਤਾਂ ਹੁਣ ਵੀ ਕਾਡਰ ਦੇ ਵਿੱਚ ਹੈ।
ਜੀ
ਉਹ ਜਿਹੜੇ ਪੱਕੇ ਭਾਜਪਾ ਦੇ ਲੋਕ ਨੇ, ਉਹਨਾਂ ਨੇ ਬਿੱਟੂ ਦੇ ਬਿਆਨ ਦਾ ਵਿਰੋਧ ਕੀਤਾ। ਅੱਜ ਤੁਸੀਂ ਦੇਖੋ ਵੀ ਇਹਨਾਂ ਦਾ ਜਿਹੜਾ ਮਤਲਬ ਮੌਖਿਕ ਨੇਤਾ ਹੈ, ਜਿਹੜਾ ਪਬਲਿਕ ਰਿਲੇਸ਼ਨ ਨੂੰ ਡੀਲ ਕਰਦਾ, ਉਹਨੇ ਇਸ ਮਾਮਲੇ ਦੇ ਵਿੱਚ ਬੜਾ ਸਖਤ ਬਿਆਨ ਦਿੱਤਾ ਵੀ ਅਸੀਂ ਇਸ ਬਿਆਨ ਨੂੰ ਚੰਗਾ ਨਹੀਂ ਸਮਝਦੇ।
ਜੀ
ਪਰ ਦੇਖਣ ਵਾਲੀ ਗੱਲ ਹੈ ਵੀ ਸ਼ਾਹ ਕੀ ਕਹਿੰਦਾ ਹੈ ਤੇ ਸ਼ਾਹ ਦੀ ਜੋੜੀ ਜਿਹਨੇ ਬਿੱਟੂ ਨੂੰ ਸਾਹਮਣੇ ਲਿਆਂਦਾ ਔਰ ਜਿਹਦੇ ਮਨ ਦੇ ਵਿੱਚ ਪੰਜਾਬ ਨੂੰ ਕਾਬੂ ਕਰਨ ਦੀ ਪਲਾਨਿੰਗ ਲੈ ਕੇ ਉਹ ਅੱਗੋਂ ਤੁਰੇ ਹੋਏ ਨੇ, ਉਹ ਕੀ ਕਹਿੰਦੇ ਨੇ?
ਜੀ ਜੀ ਜੀ
ਉਹ ਜੋ ਕਹਿੰਦੇ ਨੇ ਉਹੀ ਕੁਛ ਇੱਥੇ ਹੋਇਆ। ਦੇਖੋ, ਪੰਜਾਬ ਦੇ ਵਿੱਚ ਬਿਨਾਂ ਸ਼ੱਕ ਭਾਜਪਾ ਦੀ ਬੜੀ ਤਕੜੀ ਲੀਡਰਸ਼ਿਪ ਸੀ। ਬੜੇ ਬੜੇ ਲੋਕ ਉਹ ਸੀ ਜਿਨ੍ਹਾਂ ਨੇ ਭਾਜਪਾ ਲਈ ਦਿਨ ਰਾਤ ਇੱਕ ਕੀਤਾ।
ਜੀ ਜੀ
ਔਰ ਬਹੁਤੀਆਂ ਹਾਲਤਾਂ ਦੇ ਵਿੱਚ ਤੁਸੀਂ ਦੇਖੋ ਵੀ ਇੱਕ ਦੋ ਘਟਨਾਵਾਂ ਇੱਦਾਂ ਦੀਆਂ ਵੀ ਵਾਪਰੀਆਂ ਜਿਨ੍ਹਾਂ ਕਰਕੇ ਭਾਜਪਾ ਦੇ ਉਹਨਾਂ ਵਰਕਰਾਂ ਨੇਤਾਵਾਂ ਨੂੰ ਤੁਸੀਂ ਦੇਖੋ ਕਾਲੇ ਮੂੰਹ ਕਰਾਉਣੇ ਪਏ, ਹੋਰ ਕੁੱਟਾਂ ਮਾਰਾਂ ਵੀ ਸਹਿਣੀਆਂ ਪਈਆਂ, ਪਰ ਉਹ ਭਾਜਪਾ ਦੇ ਨਾਲ ਹੀ ਰਹੇ।
ਜੀ ਜੀ
ਜਦੋਂ ਉਹਨਾਂ ਨੂੰ ਪਾਸੇ ਕਰਕੇ ਕਾਂਗਰਸੀਆਂ ਨਾਲ ਜਾਂ ਅਕਾਲੀਆਂ ਨੂੰ ਇੱਥੇ ਸ਼ਾਮਲ ਕੀਤਾ ਗਿਆ, ਉਸ ਵੇਲੇ ਵੀ ਉਹਨਾਂ ਜਿਹੜੇ ਵਰਕਰ ਸੀ ਜਾਂ ਨੇਤਾ ਸੀ ਉਹਨਾਂ ਨੇ ਬਹੁਤ ਮਹਿਸੂਸ ਕੀਤਾ ਸੀ, ਪਰ ਉਹ ਚੁੱਪ ਰਹੇ ਸੀ।
ਜੀ ਜੀ
ਬਾਵਜੂਦ ਇਸ ਗੱਲ ਦੇ ਕਿ ਭਾਜਪਾ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਧੜੇਬੰਦੀ ਹੈ, ਵੱਖੋ ਵੱਖਰੇ ਧੜੇ ਜਿਹੜੇ ਨੇ ਉਹ ਭਾਜਪਾ ਵਿੱਚ ਨੇ ਪੰਜਾਬ ਦੇ ਵਿੱਚ, ਤੇ ਇਹ ਧੜੇ ਜਿਹੜੇ ਨੇ ਇੱਕ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਵੀ ਆਪਣਾ ਰੋਮ ਜਿਹੜਾ ਆ ਉਹਨੂੰ ਬਦਲਦੇ ਨਹੀਂ ਰਹੇ। ਮੈਂ ਉਦਾਹਰਨ ਦੇ ਤੌਰ ਤੇ ਦੱਸਦਾ ਵੀ ਹੁਸ਼ਿਆਰਪੁਰ ਦੇ ਵਿੱਚ ਦੋ ਧੜੇ ਨੇ, ਇੱਕ ਸੋਮ ਪ੍ਰਕਾਸ਼ ਦਾ ਹੈ, ਸਾਂਪਲੇ ਦਾ ਹੈ, ਟਿਕਟ ਮਿਲਦੀ ਆ, ਦੂਜਾ ਉਹਦੇ ਵਿਰੋਧ ਵਿੱਚ ਖੜ ਜਾਂਦਾ ਦਾ ਚੁੱਪ ਕਰਕੇ ਬੈਠ ਜਾਂਦਾ ਤੇ ਸੀਟਾਂ ਗਵਾ ਬੈਠਦੇ ਨੇ।
ਜੀ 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 ਜੀ
ਸੋ ਇਹ ਸਾਰਾ ਕੁਝ ਤਾਂ ਬਿਲਕੁਲ ਸਹੀ ਹੈ ਤੁਹਾਡੀ ਗੱਲ ਵੀ ਉਹਨਾਂ ਦੇ ਵਿੱਚ ਨਿਰਾਸ਼ਤਾ ਜਿਹੜੀ ਆ ਹੋਰ ਪੈਦਾ ਹੋਏਗੀ।
ਜੀ ਜੀ
ਤਾਂ ਦੇਖ ਲਓ ਵੀ ਹੁਣ ਉਸ ਪ੍ਰਧਾਨ ਦੇ ਮਨ ਦੇ ਵਿੱਚ ਵੀ ਹੋਏਗੀ ਜਿਹੜਾ ਕਾਂਗਰਸ ਦਾ ਪਹਿਲਾ ਪ੍ਰਧਾਨ ਸੀ ਸਟੇਟ ਦਾ ਤੇ ਹੁਣ ਉਹ ਭਾਜਪਾ ਦਾ ਪ੍ਰਧਾਨ ਹੈ ਸਟੇਟ ਦਾ। ਉਹ ਤਾਂ ਕਿਉਂ ਆਇਆ ਉਧਰੋਂ? ਉਹ ਸਿਰਫ ਨਿਰਾਸ਼ਤਾ ਦੇ ਵਜੋਂ ਤਾਂ ਚਲੋ ਆਇਆ ਹੀ ਆਇਆ, ਪਰ ਆਪਣਾ ਇੱਕ ਭਵਿੱਖ ਲੈ ਕੇ ਆਇਆ ਕਿ ਮੈਂ ਪੰਜਾਬ ਨੂੰ ਸਾਂਭਣਾ ਆਇਆ। ਔਰ ਲਗਾਤਾਰ ਉਹਦੇ ਵੱਲੋਂ ਇਸ ਕਿਸਮ ਦੇ ਬਿਆਨ ਵੀ ਆਉਂਦੇ ਨੇ, ਸਟੇਟਮੈਂਟਾਂ ਇਸ ਕਿਸਮ ਦੀਆਂ ਆਉਂਦੀਆਂ ਨੇ ਵੀ ਉਹ ਪੰਜਾਬ ਦੇ ਵਿੱਚ ਭਾਜਪਾ ਨੂੰ ਮੋਹਰਲੀਆਂ ਕਤਾਰਾਂ ਦੇ ਵਿੱਚ ਲਿਆਉਣਾ ਚਾਹੁੰਦਾ।
ਜੀ
ਇਹਦਾ ਮਤਲਬ ਇਹ ਹੁੰਦਾ ਵੀ ਉਹ ਵੀ ਇੱਕ ਵੱਖਰੀ ਦਿੱਖ ਦੇ ਨਾਲ ਪੰਜਾਬ ਉੱਤੇ ਰਾਜ ਕਰਨਾ ਚਾਹੁੰਦਾ, ਕਿਉਂਕਿ ਉਹਦੇ ਮਨ ਵਿੱਚ ਇਹ ਸੀ ਵੀ ਇੱਕ ਹਿੰਦੂ ਨੂੰ ਕਾਂਗਰਸ ਨੇ ਨਕਾਰ ਕੇ ਇੱਕ ਐਸਸੀ ਵਰਗ ਦੇ ਵਿਅਕਤੀ ਨੂੰ ਮੁੱਖ ਮੰਤਰੀ ਲਾਤਾ ਤੇ ਜਾਖੜ ਸਾਹਿਬ ਨੂੰ ਉਹਨਾਂ ਨੇ ਵਿੱਚੋਂ ਛੱਡ ਦਿੱਤਾ।
ਜੀ ਹੂੰ ਹੂੰ
ਮਨ ਦੇ ਵਿੱਚ ਉਹਨਾਂ ਦੇ ਚੀਜ਼ ਸੀ।
ਹੂੰ
ਹੁਣ ਇਹ ਚੀਜ਼ ਜਿਹੜੀ ਆ ਫੇਰ ਮੁੜ ਕੇ ਨਹੀਂ ਉਹਦੇ ਮਨ ਦੇ ਵਿੱਚ ਆਏਗੀ ਜਿਸ ਵੇਲੇ ਬਿੱਟੂ ਨੂੰ ਸਾਹਮਣੇ ਲੈ ਆਂਦਾ ਜਾਏਗਾ। ਔਰ ਜਾਖੜ ਸਾਹਿਬ ਜਿਹੜੇ ਹਿੰਦੂ ਨੇ, ਆਪਣੇ ਆਪ ਨੂੰ ਕਹਿੰਦੇ ਨੇ ਹਿੰਦੂਆਂ ਦੀ ਪਾਰਟੀ ਹੈ, ਉਹ ਬਿਨਾਂ ਸ਼ੱਕ ਹਿੰਦੂ ਰਾਸ਼ਟਰ ਦੀ ਸਥਾਪਨਾ ਦੀ ਗੱਲ ਕਰਦੀ ਆ ਔਰ ਬੇਝਿਜਕ ਹੋ ਕੇ ਕਰਦੀ ਆ। ਔਰ ਪਿਛਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਹੋਈਆਂ ਨੇ ਤੇ ਉਹਨਾਂ ਨੇ ਇਸ ਗੱਲ ਤੋਂ ਕੋਈ ਦਰੇਗ ਨਹੀਂ ਕੀਤਾ, ਧਾਰਮਿਕ ਧਰੁਵੀਕਰਨ ਦੀ ਗੱਲ ਵੀ ਉਹਨਾਂ ਵੱਲੋਂ ਕੀਤੀ ਗਈ। ਤੋ ਇਹ ਸਾਰਾ ਕੁਝ ਜਿਹੜਾ ਹੈ ਉਹ ਸਧਾਰਨ ਭਾਜਪਾ ਦੇ ਵਰਕਰਾਂ ਵਿੱਚ ਨਿਰਾਸ਼ਾ ਪੈਦਾ ਕਰੇਗਾ।
ਪਨਾਹੀ ਸਾਹਿਬ, ਇਹਦੇ ਪਿੱਛੇ ਕਿਤੇ RSS ਦਾ ਤਾਂ ਨਹੀਂ ਕੋਈ ਏਜੰਡਾ ਹੈਗਾ?
ਦੇਖੋ, RSS ਜਿਹੜਾ ਹੈ ਉਹ ਭਾਜਪਾ ਨਾਲੋਂ ਨਿਖੜਵਾਂ, ਉਹਨਾਂ ਦਾ ਨਿਖੜਵਾਂ ਅਨਿਖੜਵਾਂ ਅੰਗ ਆ।
ਜੀ ਜੀ।
ਭਾਵੇਂ ਪਿਛਲੇ ਦਿਨਾਂ 'ਚ ਸਟੇਟਮੈਂਟ ਆਈ ਆ ਭਗਵਤ ਦੀ ਵੀ ਦੇਖੋ ਜੀ ਮੋਦੀ ਸਾਹਿਬ, ਸਿੱਧਾ ਤਾਂ ਨਹੀਂ ਕਿਹਾ, ਮੋਦੀ ਸਾਹਿਬ ਹੰਕਾਰ ਦੇ ਵਿੱਚ ਰਹੇ ਨੇ, ਉਹਨਾਂ ਨੂੰ ਮਨੀਪੁਰ ਮਾਮਲੇ ਤੇ ਵੀ ਦਖਲ ਦੇਣਾ ਚਾਹੀਦਾ ਸੀ, ਮੋਦੀ ਸਾਹਿਬ ਨੂੰ ਇੱਕ ਸੇਵਕ ਵਜੋਂ ਕੰਮ ਕਰਨਾ ਚਾਹੀਦਾ ਸੀ, ਜਦ ਕਿ ਉਹ ਤਾਂ ਇੱਕ ਬਿਗ ਬੌਸ ਵਜੋਂ ਕੰਮ ਕਰਦੇ ਰਹੇ ਨੇ। ਤੇ ਉਸ ਵੇਲੇ ਉਹ ਚੁੱਪ ਰਹੇ ਜਿਸ ਵੇਲੇ ਬਿਗ ਬੌਸ ਦੀ ਭੂਮਿਕਾ ਨਿਭਾਉਂਦੇ ਸੀ ਤੇ RSS ਵਾਲੇ ਜਾਂ ਭਗਵਤ ਚੁੱਪ ਰਹੇ। ਹੁਣ ਜਦੋਂ ਥੋੜ੍ਹੇ ਕਮਜ਼ੋਰ ਹੋਏ ਨੇ ਤੇ ਉਹਨਾਂ ਨੇ ਨਸੀਹਤ ਵਾਲੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ, ਪਰ ਏਜੰਡਾ ਉਹਨਾਂ ਦਾ ਇੱਕੋ ਹੈ, ਉਹ ਰਾਸ਼ਟਰ ਹੈ ਹਿੰਦੂ ਰਾਸ਼ਟਰ ਬਣਾਉਣ ਦਾ।
ਹੂੰ ਹੂੰ ਹੂੰ
ਤੇ ਜਿੰਨਾ ਚਿਰ ਮੋਦੀ ਸਾਹਿਬ ਉਹਨਾਂ ਦੇ ਲਈ ਕੰਮ ਕਰਦੇ ਨੇ ਉਹ ਉਹਨਾਂ ਤੋਂ ਖੁਸ਼ ਨੇ, ਤੇ ਏਜੰਡਾ ਉਹਨਾਂ ਦਾ RSS ਦਾ ਵੀ ਦੇਖੋ ਤੁਸੀਂ, ਸਿੱਖ ਸੰਗਤ ਉਹਨਾਂ ਨੇ ਪੰਜਾਬ ਵਿੱਚ ਬਣਾਈ, ਕੀ ਕਾਰਨ ਸੀ ਉਸ ਦਾ?
ਹੂੰ ਹੂੰ
ਕਾਰਨ ਕੋਈ ਸੀ ਵੀ ਪੰਜਾਬ ਦੇ ਸਿੱਖਾਂ ਨੂੰ ਆਪਣੇ ਨਾਲ ਜੋੜ ਕੇ ਕਾਬੂ ਕਰਨ ਦਾ ਉਹਨਾਂ ਦਾ ਯਤਨ ਸੀ।
ਹੂੰ ਹੂੰ
ਤੁਸੀਂ ਦੇਖੋ ਭਾਜਪਾ ਨੇ ਬਾਦਲਾਂ ਦੇ ਨਾਲ ਤਹਿ ਬਿਠਾ ਲਈ, RSS ਉਹਦੇ ਪਿੱਛੇ ਸੀ, ਔਰ ਉਹਨਾਂ ਦਾ ਮੰਤਵ ਕੀ ਸੀ? ਪੰਜਾਬ ਦੇ ਜਿਹੜੇ ਸਿੱਖ ਨੇ ਉਹਨਾਂ ਨੂੰ ਕਾਬੂ ਕਰਨਾ ਔਰ ਇਹ ਦਰਸਾਉਣਾ ਵੀ ਇਹ ਇੱਕੋ ਹੀ ਕੌਮ ਹੈ। ਈਵਨ ਇੱਥੋਂ ਤੱਕ ਦੀਆਂ ਗੱਲਾਂ ਜਿਹੜੀਆਂ ਨੇ ਹੁੰਦੀਆਂ ਰਹੀਆਂ ਨੇ।
ਪਨਾਹੀ ਸਾਹਿਬ,
RSS ਜਿਹੜੀ ਹੈ ਉਹ ਭਾਜਪਾ ਦੇ ਨਾਲ ਖੜੀ ਆ ਔਰ ਇਸੇ ਏਜੰਡੇ ਨੂੰ ਲੈ ਕੇ ਅੱਗੋਂ ਤੁਰ ਰਹੀ ਹੈ।
ਪਰ ਇਹ ਜਿਸ ਤਰੀਕੇ ਨਾਲ ਹੁਣ ravneetbittu ਇਹ ਵੀ ਕਹਿ ਰਹੇ ਨੇ ਕਿ ਉਹ amritpal ਦੇ ਪਰਿਵਾਰ ਦੇ ਨਾਲ ਸੰਪਰਕ ਦੇ ਵਿੱਚ ਨੇ, ਤੇ ਦੂਜੇ ਪਾਸੇ ਇਹ ਅਮਿਤ ਸ਼ਾਹ ਦੇ ਇਸ਼ਾਰੇ ਦੇ ਉੱਤੇ ਹੀ ਭਾਈ amritpal ਨੂੰ ਦੇ ਖਿਲਾਫ ਨਾਸਾ ਲਗਾਇਆ ਗਿਆ, ਉਸ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤੇ ਇਹ ਜਿਹੜਾ ਬੜੀ ਸਥਿਤੀ ਗੁੰਝਲਦਾਰ ਬਣੀ ਹੋਈ ਹੈ, ਇਸ ਨੂੰ ਕਿਸ ਤਰੀਕੇ ਨਾਲ ਸੁਲਝਾਇਆ ਜਾਏਗਾ?
ਦੇਖੋ, ਸੁਲਝਾਉਣਾ ਤੇ ਇਹਨੂੰ ਵਿਗਾੜਨਾ ਇਹ ਸਰਕਾਰ ਦੇ ਵੱਸ ਦੀ ਗੱਲ ਹੈ, ਕੰਮ ਨੇ।
ਜੀ ਜੀ
ਸੰਤ ਭਿੰਡਰਾਂ ਵਾਲਾ ਜਿਸ ਵੇਲੇ ਸਿਆਸਤ ਦੇ ਵਿੱਚ ਜਾਂ ਸਮਾਜਿਕ ਗਤੀਵਿਧੀਆਂ ਦੇ ਵਿੱਚ ਸਾਹਮਣੇ ਆਇਆ, ਉਸ ਦਾ ਕੱਦ ਬੁੱਤ ਵਧਾਉਣ ਲਈ ਬੜਾ ਵੱਡਾ ਯਤਨ ਸਰਕਾਰਾਂ ਵੱਲੋਂ ਕੀਤਾ ਗਿਆ, ਸਰਕਾਰ ਵੱਲੋਂ ਕੀਤਾ ਗਿਆ।
ਜੀ ਜੀ
ਤੁਹਾਡੇ ਸਾਹਮਣੇ ਆ, ਹਿਸਟਰੀ ਕਹਿੰਦੀ ਇਹ ਗੱਲ।
ਹੂੰ ਹੂੰ ਹੂੰ
ਤੇ ਹੁਣ ਵੀ ਬਿਨਾਂ ਸ਼ੱਕ ਇਹਦੇ ਵਿੱਚ ਕੋਈ ਦੋ ਰਾਵਾਂ ਹੈ ਹੀ ਨਹੀਂ, amritpal ਨੂੰ ਵੀ ਇੱਦਾਂ ਦਾ ਉਹਦਾ ਕੱਦ ਬੁੱਤ ਵਧਾਉਣ ਦੀ ਖਾਤਰ ਸਾਹਮਣੇ ਕੀਤਾ ਗਿਆ।
ਜੀ
ਤਾਂ ਦੱਸੋ ਵੀ ਕਈ ਹੋਰ ਕਈ ਲੋਕ ਨੇ ਜਿਨ੍ਹਾਂ ਦੀਆਂ ਕਾਰਵਾਈਆਂ ਸ਼ਾਇਦ ਇਸ ਤੋਂ ਵੀ ਵੱਡੀਆਂ ਹੋਣਗੀਆਂ ਪੰਜਾਬ ਦੇ ਵਿੱਚ, ਉਹਨਾਂ ਤੇ ਨਾਸਾ ਕਿਉਂ ਨਹੀਂ ਲਾ ਦਿੱਤਾ ਗਿਆ?
ਹੂੰ ਹੂੰ
ਨਾਸਾ ਜਿਹੜਾ ਹੈ ਉਹ ਸਟੇਟ ਤੇ ਸੈਂਟਰ ਦੀ ਮਿਲੀ ਭੁਗਤ ਦੇ ਨਾਲ ਲੱਗਿਆ। ਔਰ ਜਿਵੇਂ ਆਮ ਤੌਰ ਤੇ ਇਹ ਕਿਹਾ ਜਾਂਦਾ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਜਿਹੜੇ ਨੇ ਹੋਮ ਮਿਨਿਸਟਰੀ ਦੇ ਮੁਖੀ ਜਾਣੀ ਸ਼ਾਹ ਦੇ ਨਾਲ ਅੰਦਰੋਂ ਗਤੀ ਕਿਤੇ ਨਾ ਕਿਤੇ ਅੱਖ ਮਟੱਕਾ ਕਰਦੇ ਦਿਖਾਈ ਦਿੰਦੇ ਨੇ। ਉਹ ਉਹਨਾਂ ਦੀਆਂ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ।
ਹਾਂ
ਉਸ ਵੇਲੇ ਵੀ ਜਿਸ ਵੇਲੇ BSF ਜਿਹੜੀ ਆ ਪੰਜਾਬ ਦੇ 6-8 ਜ਼ਿਲ੍ਹਿਆਂ ਦੇ ਵਿੱਚ ਲੈ ਆਂਦੀ ਗਈ, ਔਰ ਉਹ ਚੁੱਪੀ ਸਾਧ ਕੇ ਬੈਠੇ ਰਹੇ। ਤੇ ਨਾਸਾ ਲਾਉਣ ਦੀ ਗੱਲ ਜਦੋਂ ਕੀਤੀ ਗਈ, ਉਹਨਾਂ ਨੂੰ ਇਸ ਗੱਲ ਤੇ ਰਿਐਕਟ ਕਰਨਾ ਚਾਹੀਦਾ ਸੀ, ਉਹ ਤਦ ਵੀ ਉਹਨਾਂ ਦੀ ਉਸ ਗੱਲ ਨੂੰ ਪ੍ਰਵਾਨ ਕਰਕੇ ਉਹਨਾਂ ਦੇ ਇਸ਼ਾਰੇ ਤੇ ਤੁਰਦੇ ਰਹੇ। ਇਹ ਕੀ ਸਿੱਧ ਕਰਦਾ?
ਹੂੰ
ਅਸਲ ਵਿੱਚ ਸਰਕਾਰਾਂ ਜਿਹੜੀਆਂ ਨੇ ਆਪਣੇ ਢੰਗ ਦੇ ਨਾਲ ਕਿਸੇ ਵਿਅਕਤੀ ਵਿਸ਼ੇਸ਼ ਨੂੰ ਉਤਾਂਹ ਲਿਆਉਂਦੀਆਂ ਨੇ ਤੇ ਫਿਰ ਵਿਅਕਤੀ ਵਿਸ਼ੇਸ਼ ਨੂੰ ਥੱਲੇ ਲਾਉਣ ਦੇ ਲਈ ਆਪਣਾ ਹਿੱਤ ਸਾਧਣ ਦੀ ਖਾਤਰ ਯਤਨ ਕਰਦੀਆਂ ਨੇ। ਤੁਸੀਂ ਦੇਖੋ, ਇੰਦਰਾ ਗਾਂਧੀ ਦਾ ਕਤਲ ਹੋਇਆ, ਸਿਆਸੀ ਕਤਲ ਸੀ। ਉਸ ਤੋਂ ਬਾਅਦ ਰਾਜੀਵ ਗਾਂਧੀ ਜਿਹੜਾ 400 ਤੋਂ ਵੱਧ ਸੀਟਾਂ ਲੈ ਗਿਆ, ਪੰਜਾਬ ਦੇ ਨਾਂ ਤੇ ਲੈ ਗਿਆ।
ਹੂੰ ਹੂੰ
ਤੇ ਇਹ ਹੁਣ ਇਸ ਕਿਸਮ ਦੀ ਗੱਲ ਜਿਹੜੀ ਹੈ ਹੁਣ ਵਾਲੇ ਮੌਜੂਦਾ ਹਾਕਮਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਲੱਗੀ ਹੋਈ ਆ। ਭਾਵੇਂ ਕਿ ਪੰਜਾਬ ਦਾ ਹਿੰਦੂ ਜਿਹੜਾ ਕਦੇ ਵੀ ਜੁਝਾਰੂ ਲੋਕਾਂ ਦੇ ਹੱਕ ਵਿੱਚ ਨਹੀਂ ਰਿਹਾ, ਖਾੜਕੂਵਾਦ ਦਾ ਵਿਰੋਧ ਕਰਦਾ ਰਿਹਾ, ਕਿਉਂਕਿ ਉਹ ਵੀ ਭੁਗਤਿਆ, ਖਾੜਕੂ ਬਾਰੇ ਸੱਜਣਾ ਨੇ ਵੀ ਭੁਗਤਿਆ।
ਜੀ ਜੀ
ਔਰ ਇਸ ਤੋਂ ਅਗਲੀ ਗੱਲ ਤੇ ਜਿਨ੍ਹਾਂ ਦੇ ਮਨੁੱਖੀ ਅਧਿਕਾਰ ਸੀ ਉਹਨਾਂ ਦਾ ਜਿਵੇਂ ਘਾਣ ਪੰਜਾਬ ਵਿੱਚ ਹੋਇਆ, ਪੁਲਿਸ ਦਾ ਜਿਹੜਾ ਰੋਲ ਲਗਾਤਾਰ ਸਾਡੇ ਸਾਹਮਣੇ ਰਿਹਾ, ਉਹ ਵੀ ਕਿਸੇ ਤੋਂ ਲੁਕਿਆ ਛਪਿਆ ਨਹੀਂ। ਇਹ ਸਾਰਾ ਕੁਝ ਜਿਹੜਾ ਹੈ ਇਹ ਸਿਆਸੀ ਤੌਰ ਤੇ ਇੱਕ ਗੇਮ ਹੈ ਜਿਹੜੀ ਪੰਜਾਬ ਵਿੱਚ ਚਲਾਉਣ ਦਾ ਯਤਨ ਹੋ ਰਿਹਾ। ਹੁਣ ਤੁਸੀਂ ਦੱਸੋ ਕਿ ਬਿੱਟੂ ਦਾ ਕਹਿੰਦਾ ਵੀ ਮੈਂ amritpal ਦੇ ਪਰਿਵਾਰ ਨੂੰ ਜਾ ਕੇ ਮਿਲੂੰਗਾ। ਹਾਂਜੀ, ਪੰਜਾਬ ਦਾ ਜਿਹੜਾ ਹਿੰਦੂ ਆ ਉਹ ਕੀ ਕਹਿੰਦਾ?
ਜੀ। ਜੀ ਜੀ।
ਉਹਦੇ ਮਨ ਦੇ ਵਿੱਚ ਕੀ ਖਦਸ਼ਾ ਹੈ? ਉਹਦੇ ਮਨ ਦੇ ਵਿੱਚ ਖਦਸ਼ਾ ਹੈ ਕਿ ਪੁਰਾਣੇ ਉਹ ਦਿਨ ਜਿਹੜੇ ਸਾਨੂੰ ਦੇਖਣੇ ਪਏ ਨੇ ਇਹ ਸਾਰੇ ਗਰਮ ਹਵਾਵਾਂ ਦੇ ਵਿੱਚ, ਉਹ ਸਾਨੂੰ ਮੁੜ ਕੇ ਨਾ ਦੇਖਣੇ ਪੈਣ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਉਜਾੜ ਵੱਲ ਦੇ ਪਾਸੇ ਨੂੰ ਜਾ ਰਿਹਾ, ਆਉਣ ਵੱਲ ਦੇ ਪਾਸੇ ਨੂੰ ਜਾ ਰਿਹਾ, ਪੰਜਾਬ ਦਾ ਨੌਜਵਾਨ ਬਾਹਰ ਤੁਰਿਆ ਜਾਂਦਾ, ਪੰਜਾਬ ਦੀ ਇਕੋਨਮੀ ਜਿਹੜੀ ਹੈ ਸ਼ੈਟਰ ਹੋ ਰਹੀ ਆ, ਪੰਜਾਬ ਜਿਹੜਾ ਕਦੇ ਪਹਿਲੇ ਨੰਬਰ ਤੇ ਸੀ ਹਿੰਦੁਸਤਾਨ ਦੇ ਵਿੱਚ ਤਰੱਕੀ ਦੇ ਮਾਮਲੇ ਤੇ, ਉਹ 10ਵੇਂ ਥਾਂ ਦੇ ਉੱਤੇ ਖਿਸਕ ਕੇ ਚਲੇ ਗਿਆ।
ਜੀ ਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਦੇਖਣ ਪਰਖਣ ਸਮਝਣ ਵਾਲੀਆਂ ਨੇ। ਇਹ ਸਮਝ ਜਿਹੜੀ ਹੈ ਉਹ ਲੋਕ ਬੜੀ ਚੰਗੀ ਤਰ੍ਹਾਂ ਸਮਝਦੇ ਨੇ ਜਿਹੜੇ ਪੰਜਾਬ ਦੇ ਪਿਛਲੇ ਦ੍ਰਿਸ਼ ਨੂੰ ਆਪਣੇ ਮਨ ਦੇ ਵਿੱਚ ਸਪਸ਼ਟਤਾ ਦੇ ਨਾਲ ਅੱਗੇ ਵਧਾਉਂਦੇ ਨੇ। ਪਰ ਜਿਹੜੀਆਂ ਖੇਡਾਂ ਨੇ, ਸਿਆਸੀ ਖੇਡਾਂ, ਦੇਖੋ ਨਾ ਜੀ, ਬਿੱਟੂ ਦੇ ਮਾਮਲੇ ਦੇ ਵਿੱਚ ਜਦੋਂ ਸ਼ਾਹ ਆਏ ਨੇ ਤੇ ਉਹਨਾਂ ਨੇ ਬੜੇ ਸਾਫ਼ ਸ਼ਬਦਾਂ ਵਿੱਚ ਕਹਿ ਦਿੱਤਾ ਵੀ ਬਿੱਟੂ ਦਾ ਮੇਰਾ ਦੋਸਤ ਆ ਭਾਈ, ਉਹ ਵੱਡਾ ਆਦਮੀ ਬਣਾਉਣਾ ਚਾਹੁੰਦਾ।
ਹੂੰ। ਜੀ।
ਤੇ ਜੇ ਬਿੱਟੂ ਕਾਂਗਰਸ ਵਿੱਚ ਸੀ, ਕਾਂਗਰਸ ਦੇ ਵਿੱਚੋਂ ਦੋ ਵਾਰੀ ਜਿੱਤ ਕੇ ਉਹ MP ਬਣਿਆ, ਤੇ ਉਹ ਭਾਈ ਮੈਨੂੰ ਦੱਸੋ ਵੀ ਸ਼ਾਹ ਦਾ ਦੋਸਤ ਉਹ ਕਦੋਂ ਬਣ ਗਿਆ?
ਜੀ ਜੀ ਜੀ।
ਇਹਦਾ ਮਤਲਬ ਹੈ ਵੀ ਅੰਦਰ ਖਿਚੜੀ ਪੱਕਦੀ ਹੈ।
ਠੀਕ
ਇਹ amritpal ਵਾਲੇ ਮਾਮਲੇ ਤੇ ਵੀ ਪੱਕਦੀ ਹੈ। ਜਦੋਂ ਇਸ ਤਰ੍ਹਾਂ ਦੀਆਂ ਖਿਚੜੀਆਂ ਪੱਕਦੀਆਂ ਨੇ ਉਸ ਵੇਲੇ ਇਸ ਗੱਲ ਦਾ ਖਦਸ਼ਾ ਰਹਿੰਦਾ ਵੀ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਉਹ ਕੋਈ ਨਾ ਕੋਈ ਇਹੋ ਜਿਹੀ ਗੇਮ ਖੇਡਣਾ ਚਾਹੁੰਦੀ ਆ ਤੇ ਆਪਣੇ ਹਿੱਤ ਸਾਧਣਾ ਤੋਂ ਚਾਹੁੰਦੀ ਆ ਆਪਣੀ ਪਾਰਟੀ ਨੂੰ ਅੱਗੇ ਲਿਆਉਣ ਦੀ ਖਾਤਰ। ਤੇ ਇਹ ਉਹਨਾਂ ਦੇ ਸਾਹਮਣੇ ਵਿਛਾਈ ਹੋਈ ਬਿਸਾਤ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਜਾਣੀ ਹੈ।
ਠੀਕ ਹੈ ਪ੍ਰਧਾਨ ਸਾਹਿਬ, ਤੁਸੀਂ ਇਹ ਕਹਿ ਰਹੇ ਹੋ ਕਿ ਭਾਰਤੀ ਜਨਤਾ ਪਾਰਟੀ ਇੱਕ ਵੱਡੀ ਗੇਮ ਪੰਜਾਬ ਦੇ ਵਿੱਚ ਖੇਡ ਰਹੀ ਹੈ ਤੇ ਇਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਤੀਜੇ ਪਤਾ ਲੱਗਣਗੇ। ਤੇ ਪਰ ਇਹ ਹੈ ਕਿ ਪੰਜਾਬ ਦਾ ਹਿੰਦੂ ਵੀ ਡਰਿਆ ਹੋਇਆ ਕਿ ਕਿਤੇ ਪਹਿਲਾਂ ਵਾਲੇ ਦਿਨ ਨਾ ਦੇਖਣੇ ਪੈਣ, ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸ਼ਾਂਤੀ ਬਣੀ ਰਹੇ। ਜੇਕਰ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕਦਮ ਸ਼ਾਂਤੀ ਲਈ ਚੁੱਕੇ ਜਾ ਰਹੇ ਨੇ ਤਾਂ ਉਹਦਾ ਵੀ ਸਵਾਗਤ ਹੋਣਾ ਚਾਹੀਦਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।
ਮਿਹਰਬਾਨੀ ਸਰ।